ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ Nawanshahr ਗੜ੍ਹਸ਼ੰਕਰ ਰੋਡ ਲੱਖਦਾਤਾ ਪੀਰੇ ਦਰਬਾਰ ਥਾਨ ਦਰਬਾਰ ਜਿਹੜਾ ਪ੍ਰਸਿੱਧ ਹੈ ਉੱਥੇ ਮੌਜੂਦ ਹਾਂ। ਸਾਡੇ ਨਾਲ ਸੇਵਾਦਾਰ ਸਾਰੇ ਮੌਜੂਦ ਨੇ ਔਰ ਪੂਰੀ ਜਾਣਕਾਰੀ ਲਵਾਂਗੇ ਕਿਉਂਕਿ ਕੱਲ 20 ਤਰੀਕ ਨੂੰ ਇੱਥੇ ਮੇਲਾ ਲੱਗਣਾ ਹੈ। ਹਾਲਾਂਕਿ ਤਿਆਰੀਆਂ ਅੱਜ ਵੀ ਇਹਨਾਂ ਵੱਲੋਂ ਆਰੰਭੀਆਂ ਗਈਆਂ, ਅੰਦਰ ਸੇਵਾ ਚੱਲ ਰਹੀ ਹੈ, ਅੰਦਰ ਸੰਗਤ ਬਹੁਤ ਪਹੁੰਚੀ ਹੈ, ਲੰਗਰ ਦੀ ਸੇਵਾ ਚੱਲ ਰਹੀ ਹੈ, ਲੇਕਿਨ ਪੂਰੀ ਸਥਿਤੀ ਦੀ ਜਾਣਕਾਰੀ ਆਪਾਂ ਪ੍ਰਧਾਨ ਜੀ ਹਰਜਿੰਦਰ ਸਿੰਘ ਸਾਧਣਾ ਤੋਂ ਲਵਾਂਗੇ। ਉਹਨਾਂ ਦਾ ਸਵਾਗਤ ਹੈ ਭਾਜੀ।
ਤੁਹਾਡਾ ਵੀ ਭਾਜੀ।
ਅੱਜ ਕੀ ਪ੍ਰੋਗਰਾਮ ਚੱਲ ਰਿਹਾ ਜੀ, ਇਹ ਵੀ ਸਮਝਾਓ ਤੁਸੀਂ।
ਅੱਜ ਅਖੰਡ ਪਾਠ ਸਾਹਿਬ ਕਰਾਏ ਗਏ ਜੀ 12, ਜਿਨ੍ਹਾਂ ਨੇ ਸੁੱਖਣਾ ਸੁੱਖੀਆਂ ਸੀ ਤੇ ਬੁੱਧਵਾਰ ਨੂੰ ਪਹਿਲਾਂ ਕਰਾਏ ਜਾਂਦੇ ਆ ਤੇ ਵੀਰਵਾਰ ਨੂੰ ਹੁਣ ਕੱਲ੍ਹ ਨੂੰ ਜਿਹੜਾ ਸਾਲਾਨਾ ਜੋੜ ਮੇਲਾ lakh data peer ji ਦਾ ਉਹ ਕਰਵਾਇਆ ਜਾਣਾ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ
ਤੇ 12 ਅਖੰਡ ਪਾਠ ਸਾਹਿਬ ਪਹਿਲਾਂ ਕਰਾਏ ਗਏ ਆ।
ਹਾਂਜੀ, ਬੁੱਧਵਾਰ ਨੂੰ ਅੱਜ ਭੋਗ ਪਏ।
ਉਹਨਾਂ ਦੇ ਅੱਜ ਭੋਗ ਪਏ ਨੇ, 12 ਅਖੰਡ ਪਾਠਾਂ ਦੇ ਅੱਜ ਭੋਗ ਪਏ ਨੇ। ਉਹ ਤੋਂ ਉਪਰੰਤ ਇਸ ਵੇਲੇ ਲੰਗਰ ਚੱਲ ਰਿਹਾ, ਸਾਰੀ ਸੰਗਤ ਇੱਥੇ ਆਈ ਹੋਈ ਸੀ। ਕੱਲ੍ਹ 20 ਤਰੀਕ ਨੂੰ ਸਾਡਾ ਜਿਹੜਾ ਸਾਲਾਨਾ ਮੇਲਾ ਹਰ ਸਾਲ ਅਸੀਂ ਕਰਾਉਂਦੇ, ਉਹ ਕੱਲ੍ਹ 20 ਤਰੀਕ ਨੂੰ ਹੋਵੇਗਾ। ਬਾਕੀ
ਅੱਛਾ, ਨਾਲ ਦੀ ਨਾਲ ਤਸਵੀਰਾਂ ਚੱਲ ਰਹੀਆਂ ਜਿੱਥੇ ਅਖੰਡ ਪਾਠ ਸਾਹਿਬ ਕਰਵਾਏ ਗਏ ਆ, ਇਹ ਸਥਾਨ ਕਿੱਥੇ ਹੈ ਜੀ?
ਇਹ ਸਾਡੇ ਅਸੀਂ ਅਲੱਗ ਬਣਾਇਆ ਹੋਇਆ, ਸਾਡੇ ਪਰਲੇ ਸਾਈਡ 'ਤੇ ਅਲੱਗ ਸਥਾਨ ਆ ਜਿਹੜਾ ਉਹ ਹੈਗਾ ਨਾਨਕ ਦਰਬਾਰ ਆ,
ਗੁਰਦੁਆਰਾ ਸਾਹਿਬ ਬਣਾਇਆ ਗਿਆ ਜੀ।
ਅੱਛਾ ਜੀ,
ਉੱਥੇ ਅਸੀਂ ਅਲੱਗ ਅਖੰਡ ਪਾਠ ਸਾਹਿਬ ਕਰਾਉਂਦੇ ਹਾਂ। ਇੱਧਰ ਕੋਈ ਇਸ ਪਾਸੇ ਨਹੀਂ, ਇਹ ਮੇਲਾ ਹੀ ਲੱਗਦਾ ਪੀਰਾਂ ਦਾ ਬਸ।
ਠੀਕ ਹੈ ਜੀ।
ਹਾਂਜੀ
ਆਹੀ ਜਗ੍ਹਾ ਸਟੇਜ ਲੱਗਣੀ ਗੱਲ
ਹਾਂਜੀ, ਇਹੀ ਜਗ੍ਹਾ
ਹਾਂਜੀ ਹਾਂਜੀ।
ਕਿਹੜੇ?
ਸਟੇਜ ਲੱਗਣੀ ਹੈ। ਪੀਰਾਂ ਦਾ ਦਰਬਾਰ ਅਲੱਗ ਹੈ ਜੀ, ਉਹ ਗੁਰਦੁਆਰਾ ਸਾਹਿਬ ਅਲੱਗ ਕੀਤੇ ਆ ਉੱਥੇ ਜਦੋਂ ਸਾਲਾਨਾ, ਹਾਂਜੀ, ਅਖੰਡ ਪਾਠ ਸਾਹਿਬ ਕਰਾਉਣ ਲਈ।
ਠੀਕ ਹੈ ਜੀ, ਠੀਕ ਹੈ ਜੀ। ਤੇ ਭੋਗ ਉਪਰੰਤ ਹੁਣ ਇੱਥੇ ਲੰਗਰ ਚੱਲ ਰਿਹਾ,
ਇਹ ਲੰਗਰ ਚੱਲ ਰਿਹਾ ਜੀ ਇੱਥੇ।
ਇੱਧਰ ਲੰਗਰ ਇੱਧਰ ਚੱਲ ਸਾਰਾ ਲੰਗਰ ਕੋਈ ਵੀ ਆ ਇੱਧਰ ਚੱਲਦਾ ਆ।
ਹਾਂਜੀ
ਭੋਗ ਸਾਡੇ ਅਖੰਡ ਪਾਠ ਉੱਧਰਲੀ ਸਾਈਡ 'ਤੇ ਅਲੱਗ ਬਣਾਇਆ ਨਾਨਕ ਦਰਬਾਰ, ਉੱਥੇ ਪਾਠ ਚੱਲਦੇ ਆ। ਭੋਗ ਤੋਂ ਬਾਅਦ ਲੰਗਰ ਸਾਰੀ ਉੱਧਰ ਜਗ੍ਹਾ ਘੱਟ ਆ, ਇੱਧਰ ਜਗ੍ਹਾ ਹੋਣ ਕਰਕੇ ਸੰਗਤ ਬਹੁਤ ਹੋ ਜਾਂਦੀ। ਇੱਥੇ ਲੰਗਰ ਪਾਣੀ ਦਾ ਸਾਰਾ ਇੰਤਜ਼ਾਮ ਇੱਧਰ ਆ, ਹਲਵਾਈ ਸਭ ਇੱਥੇ ਲੱਗਦੇ ਸਾਡੀ ਜੀ।
ਕੱਲ ਵੀ ਲੰਗਰ ਇੱਥੇ ਚੱਲੇਗਾ ਜੀ?
ਹਾਂਜੀ, ਕੱਲ੍ਹ ਨੂੰ ਦਾ ਜ਼ਿਆਦਾ ਮੇਨ ਮੇਲਾ ਜੀ, ਕੱਲ੍ਹ ਦਾ ਦਿਨ ਹੈ ਅਤੇ ਉੱਦਣ ਕੱਲ੍ਹ ਨੂੰ ਬਹੁਤ ਜ਼ਿਆਦਾ ਰਸ਼ ਹੋਣਾ ਅਤੇ ਕੱਲ੍ਹ ਨੂੰ ਬੜੇ ਨਾਮੀ ਸਿੰਗਰ ਆ ਰਹੇ ਆ, ਯਾਸਿਰ ਹੁਸੈਨ ਹੈ ਅਤੇ ਹੋਰ ਬਾਕੀ ਲੋਕਲ ਵੀ ਵਿੱਚ ਹੈਗੇ ਆ ਜੀ, ਮੰਨੇ ਪਰਮੰਨੇ
ਅੱਛਾ ਜੀ। ਕਿਹੜੇ ਕਿਹੜੇ ਆ ਰਹੇ ਜੀ? ਜੀ, ਮੰਨੇ ਪਰਮੰਨੇ ਕਲਰ।
ਹਾਂਜੀ ਹਾਂਜੀ।
ਕਲਾਕਾਰ ਬਹੁਤ ਆ ਰਹੇ ਆ ਕੱਲ੍ਹ ਨੂੰ। ਹਾਂਜੀ,
ਤੇ ਕਿੰਨੇ ਵਜੇ ਪ੍ਰੋਗਰਾਮ ਸ਼ੁਰੂ ਹੋ ਜਾਣਾ ਜੀ?
ਕੱਲ੍ਹ ਨੂੰ ਸਵੇਰੇ ਜੀ 11 ਕੁ ਵਜੇ ਸ਼ੁਰੂ ਹੋ ਜਾਣਾ ਅਤੇ ਯਾਸਿਰ ਦਾ ਟਾਈਮ ਹੈਗਾ 1 ਵਜੇ ਦਾ ਅਤੇ ਰਾਤ ਤੱਕ ਉੱਦਾਂ ਕਵਾਲੀਆਂ ਚੱਲਣੀਆਂ ਜੀ, ਰਾਤ ਤੱਕ ਚੱਲਣਾ ਜੀ।
ਠੀਕ ਹੈ। ਅੱਛਾ, ਕਵਾਲੀ ਰਾਤ ਤੱਕ ਚੱਲਣੀ। ਤੇ ਸੰਗਤ ਫਿਰ ਪੂਰੇ ਸ਼ਹਿਰ ਤੋਂ ਆਉਂਦੀ ਕਿ ਪਿੰਡਾਂ 'ਚ ਵੀ ਆਉਂਦੀ?
ਹਾਂ, ਨਹੀਂ, ਪਿੰਡਾਂ 'ਚੋਂ ਵੀ ਆਉਂਦੀ, ਸ਼ਹਿਰ ਤੋਂ ਵੀ ਜੀ।
ਸੰਗਤ ਸਾਰੀ ਪਿੰਡਾਂ ਤੋਂ ਵੀ ਆਉਂਦੀ, ਸ਼ਹਿਰ ਦੀ ਵੀ ਆਉਂਦੀ ਆ। ਸਾਡੇ 9 ਵਜੇ ਤੋਂ ਬਾਅਦ ਅਸੀਂ ਇੱਥੇ ਦੂਜਾ ਚਾਹ ਪਕੌੜਿਆਂ ਦਾ ਲੰਗਰ ਚੱਲਦਾ ਲਗਾਤਾਰ ਚੱਲੀ ਜਾਣਾ ਅਤੇ ਨਾਲ ਮਠਿਆਈ ਵੀ ਚੱਲਦੀ ਆ।
ਅੱਛਾ ਜੀ,
ਉਹ ਤੋਂ ਬਾਅਦ ਫਿਰ ਲੰਗਰ ਚੱਲ ਪੈਂਦਾ ਆ ਜੀ ਅਤੇ ਪ੍ਰੋਗਰਾਮ ਹੀ ਚੱਲੀ ਜਾਂਦਾ।
ਜੀ
ਲੰਗਰ ਸਾਡਾ ਰਾਤ ਨੂੰ ਵੀ, ਸ਼ਹਿਰ ਦੀ ਸੰਗਤ ਰਾਤ ਨੂੰ ਵੀ ਆਉਂਦੀ, ਰਾਤ ਵੀ 8-9 ਵਜੇ ਤੱਕ ਲੰਗਰ ਇੱਥੇ ਚੱਲਦਾ ਲਗਾਤਾਰ ਜੀ।
ਠੀਕ ਹੈ ਜੀ। ਮਤਲਬ 10 ਵਜੇ ਤੋਂ ਸ਼ੁਰੂ ਹੋ ਕੇ 8-9 ਵਜੇ ਤੱਕ ਚੱਲਦਾ ਜੀ,
8-9 ਵਜੇ ਤੱਕ ਲੰਗਰ ਲਗਾਤਾਰ ਚੱਲਦਾ ਜੀ।
ਨਿਰੰਤਰ ਚੱਲਦਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕੋਈ ਸੁਨੇਹਾ ਜਿਹੜੇ ਪਰਿਵਾਰਕ ਮੈਂਬਰ ਦੇਖ ਰਹੇ ਆ?
ਨਹੀਂ, ਉਹਨਾਂ ਨੂੰ ਇਹੀ ਵੀ ਹੁੰਮ ਹੁਮਾ ਕੇ ਪਹੁੰਚਣ ਟੱਬਰ ਦੇ ਨਾਲ, ਸਾਰਾ ਸੇਫ ਹੈ ਜੀ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ, ਨਸ਼ੇ ਨੁਸ਼ੇ ਆ।
ਵੈਸੇ ਵੀ ਅੱਜ ਵੀ ਇੱਥੇ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਮੈਂ ਦੇਖ ਪਾ ਰਿਹਾ
ਹਾਂਜੀ, ਖੜ੍ਹੇ ਆ ਜੀ ਨਾਲ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ, ਸਾਰਾ ਕੰਮ ਸੇਫ ਹੈ ਅਤੇ ਬੜੀ ਧੂਮ ਧਾਮ ਅਤੇ ਸ਼ਰਧਾ ਨਾਲ ਮਨਾਇਆ ਜਾਂਦਾ ਜੀ ਸਾਰਾ ਕੁਛ।
ਜੀ। ਸੇਵਾਦਾਰ ਵੀ ਤੁਹਾਡੇ ਸਾਰੇ ਡਟੇ ਹੋਏ ਆ, ਮੈਂ ਦੇਖਦਾ, ਦੇਖੋ ਕਿਵੇਂ ਕੁੜਤੇ ਪਸੀਨੇ ਨਾਲ ਭਿੱਜੇ ਪਏ ਆ।
ਹਾਂਜੀ ਹਾਂਜੀ, ਨਹੀਂ, ਸਾਰੇ ਹੁੰਮ ਹੁਮਾ ਕੇ ਸੇਵਾ ਕਰਦੇ ਜੀ ਬਹੁਤ।
ਇੱਕ ਇੱਕ ਕੰਮ ਦੇ ਵਿੱਚ ਆ ਦੌੜ ਲੰਗਰ ਵਰਤਾਨ ਵਿੱਚ, ਸੇਵਾ ਕਰਨ ਵਿੱਚ, ਇੱਕ ਉੱਪਰੋਂ ਬਾਬੇ ਦੀ ਵੀ ਮਿਹਰ ਆ ਵੀ ਉਹ ਵੀ ਉਹ ਐਨ ਪਾਈ ਜਾਂਦਾ ਹੈ ਲੰਗਰ ਵੀ ਤਾਂ
ਅੱਜ ਮੌਸਮ ਵੈਸੇ ਥੋੜਾ ਕੱਲ੍ਹ ਨਾਲ ਫਰਕ ਹੈ, 5 ਡਿਗਰੀ ਟੈਂਪਰੇਚਰ ਘਟਿਆ।
ਹੋ ਚਲੋ ਸ਼ਾਇਦ ਕੱਲ੍ਹ ਨੂੰ ਹੋਰ 5-4 ਘੱਟ ਜਾਏਗਾ।
ਅੱਛਾ, ਇੱਕ ਮੈਂ ਹੋਰ ਗੱਲ ਕਹਿਣੀ, ਮੈਂ ਇਕੱਲੇ ਕੁੜਤੇ ਕਹਤੇ, ਟੀ-ਸ਼ਰਟ ਵਾਲੇ ਵੀ ਵਾਲੇ ਵੀ ਭੇਜੇ ਪਏ ਆ, ਗੁੱਸਾ ਨਾ ਕਰ ਲਈਏ।
ਸਾਰੇ ਭੇਜੇ ਹੋਏ।
ਦਾਤੇ ਦੀ ਕਿਰਪਾ ਵਾ।
ਨਹੀਂ, ਇਹ ਸਾਡੇ ਨਾਲੋਂ ਜ਼ਿਆਦਾ ਭੇਜਿਓ, ਅਸੀਂ ਇੰਨੀ ਸੇਵਾ ਨਹੀਂ ਕਰਦੇ ਜਿੰਨਾ ਇਹ ਕਰਦੇ, ਨੱਠ ਭੱਜ ਕਰਦੇ ਆ। ਅਸੀਂ ਤਾਂ ਐਵੇਂ ਟਾਈਮ ਪਾਸ ਕਰਦੇ ਤੋਂ ਘੁੰਮ ਘੰਮ ਕੇ, ਉੱਦਾਂ ਹੀ ਹੱਥ ਜਿਹਾ ਫੇਰ ਦਈਦਾ, ਫਿਰ ਲੱਗੇ ਰਹਿੰਦੇ, ਅਸੀਂ ਆਰਾਮ ਨਾਲ ਆਰਾਮ ਕਰ ਲਈਦਾ।
ਅੱਛਾ, ਸਾਰਿਆਂ ਨਾਲੋਂ ਜਵਾਨ ਸੇਵਾਦਾਰ ਇੱਥੇ, ਇਹਨਾਂ ਨਾਲ ਗੱਲ ਕਰ ਲਈਏ। ਕਿਵੇਂ ਮਾਹੌਲ ਠੀਕ ਹੈ ਜੀ?
ਬਹੁਤ ਵਧੀਆ, ਫਸਟ ਕਲਾਸ ਹੈ।
ਠੀਕ ਹੈ।
ਹਾਂਜੀ, ਬਹੁਤ ਸੋਹਣਾ ਆ।
ਬਾਹਰੋਂ ਆਏ ਕਿਤੇ ਤੁਸੀਂ?
ਨਹੀਂ, ਇੱਥੇ ਸ਼ਹਿਰ ਦੇ ਰਹਿਣ ਵਾਲੇ ਲੋਕਲ ਹੀ ਆ ਅਤੇ ਬਹੁਤ ਵਧੀਆ ਮੇਲਾ ਸਾਡਾ ਚੱਲਦਾ, ਬਹੁਤ ਫਸਟ ਕਲਾਸ ਆ, ਬਹੁਤ 4-5 ਦਿਨ ਸੇਵਾ ਬਹੁਤ ਚੱਲਦੀ ਹੈ ਜੀ।
ਅੱਛਾ ਜੀ, ਜੀ ਜੀ ਜੀ।
ਹਾਂਜੀ,
ਤੇ ਕੱਲ ਫਿਰ ਸੰਗਤਾਂ ਨੂੰ ਕੀ ਕਹਿਣਾ ਜਿਹੜੇ ਨਿਰਨਾ ਦੇ ਉੱਪਰ ਹੀ ਚੁੱਲ੍ਹੇ ਨੇਂਦਾ?
ਬਸ ਹੁੰਮ ਹੁਮਾ ਕੇ ਪੁੱਜਣ ਸਾਰੇ ਦੀ, ਬਾਬੇ ਦੇ ਦਰਸ਼ਨ ਕਰਨ, ਖੁੱਲ੍ਹਾ ਨਿੰਦਾ ਜੀ ਸਾਰਿਆਂ ਨੂੰ, ਜਿੱਦਾਂ
ਚਲੋ ਖੁੱਲਾ ਵੀ ਚੁੱਲ੍ਹੇ ਵੀ,
ਚੁੱਲ੍ਹਾ ਤਾਂ ਇੱਕ ਇਕੱਲੇ ਲਈ ਹੁੰਦਾ, ਚੁੱਲ੍ਹੇ ਨਿੰਦਾ ਕਿ ਸਾਰਾ ਸੰਗਤ ਕਿਤੇ ਵੀ ਕਿਤੋਂ ਵੀ ਆਵੇ।
ਚੁੱਲ੍ਹੇ ਵੀ ਸਭ ਜੀ। ਹਾਂਜੀ,
ਸਾਡੇ ਪਿੰਡ ਚੁੱਲ੍ਹੇ ਨੇਂਦਾ ਕਹਿੰਦੇ ਨੇ
ਉਹ ਚੁੱਲ੍ਹੇ ਨਿੰਦਾ ਸਾਡੇ ਇਹ ਹੁੰਦਾ ਸੀ ਜਿਹੜੇ ਖਾਸ ਇਹ ਪਿੰਡਾਂ 'ਚ ਹੁੰਦਾ ਸੀ ਜਾਂ ਪੁਰਾਣੇ ਜ਼ਮਾਨੇ 'ਚ, ਉਹ ਚੁੱਲ੍ਹੇ ਨਿੰਦਾ ਉਹ ਹੁੰਦਾ ਵੀ ਜਿਹੜੇ ਘਰ ਮੇਨ ਹੁੰਦੇ ਸੀ ਉਹਨਾਂ ਦੇ ਚੁੱਲ੍ਹੇ ਨਿੰਦਾ, ਜਿਹੜੇ ਪਰੇ ਉਰੇ ਦੇ ਉਹਨਾਂ ਨੂੰ ਇੱਕ ਨਿੰਦਾ ਹੋਣਾ, ਉਹਦਾ ਇੱਕ ਅੱਧਾ ਦਾ।
ਜੀ। ਚੱਲ ਸਾਡੇ ਲਈ ਸਾਰੇ ਖਾਸ ਆ।
ਸਾਡੇ ਲਈ ਤਾਂ ਸਭ ਖਾਸ ਆ ਜੀ।
ਸਾਡੇ ਲਈ ਸਾਰੇ ਜ਼ਿਲ੍ਹੇ ਨੂੰ ਚੁੱਲ੍ਹੇ ਨੇਂਦਾ ਜੀ, ਸਾਰੇ ਜ਼ਿਲ੍ਹੇ ਨੂੰ ਚੁੱਲ੍ਹੇ ਨੇਂਦਾ ਆ।
ਇਹ ਆਂਦੀ ਜਾਂਦੀ ਸੰਗਤ ਨੂੰ ਵੀ ਚੁੱਲ੍ਹੇ ਨਿੰਦਾ ਹੀ ਹੈ ਤੇ ਜੋ ਮਰਜ਼ੀ ਆਵੇ ਕੋਈ।
ਪ੍ਰਧਾਨ ਜੀ ਨੇ ਕਿਹਾ ਕੋਈ ਹੋਰ ਕੋਈ ਭਾਵ ਸਾਂਝਾ ਕਰਨਾ ਚਾਹੇ ਜੀ? ਚਲੋ
ਬਸ ਠੀਕ।
ਬਸ ਜੀ, ਹੁਮ ਹੁਮਾ ਕੇ ਪਹੁੰਚੋ ਜੀ।
ਠੀਕ ਹੈ ਜੀ,
ਉਹ ਬਾਬੇ ਦੇ ਦਰਸ਼ਨ ਕਰੋ, ਆਸ਼ੀਰਵਾਦ ਲਓ ਬਾਬਾ ਜੀ ਦਾ। ਹਾਂਜੀ।
ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਤੁਸੀਂ ਜਿਹੜਾ ਸਾਡਾ ਇਹ ਪ੍ਰੋਗਰਾਮ ਸਾਡਾ ਨਹੀਂ ਆਨੇ ਤਾਂ ਤੁਸੀਂ ਹਰ ਵਾਰ ਸਾਡੀ ਛਿੰਝ
ਅਸੀਂ ਹਰ ਵਾਰ ਆ ਜਾਈਦਾ।
ਨਹੀਂ, ਸੇਵਾ ਭਾਵਨਾ ਕਰਕੇ ਆਨੇ ਆ, ਇਦਾਂ ਕੋਈ ਕਿੱਥੇ ਆਂਦਾ, ਤੁਸੀਂ ਵੀ ਸੇਵਾ ਨਾਲੇ ਪਿਆਰ ਨਾਲੇ ਆਨੇ ਆ ਜੀ।
ਤੇ ਹਰ ਆਉਂਦੇ ਆ ਸੇਵਾ ਭਾਵਨਾ, ਪਰ ਸਾਡਾ ਤੁਹਾਡਾ ਵੀ ਸਵਾਗਤ ਕਰਦੇ ਵੀ ਜਿਹੜਾ ਤੁਸੀਂ ਇੰਨੀ ਧੁੱਪ ਵਿੱਚ ਆ ਕੇ ਸਾਡਾ ਇਹ ਇੰਟਰਵਿਊ ਕਰ ਰਹੇ ਜਾਂ ਲੈ ਰਹੇ ਆ ਜੋ ਵੀ ਹੈ।
ਬਹੁਤ ਸ਼ੁਕਰੀਆ ਜੀ।
ਓਕੇ।
ਤਾਂ ਕੱਲ 20 ਤਰੀਕ ਨੂੰ ਇੱਥੇ ਮੇਲਾ ਲੱਗਣਾ ਜੀ, ਹੁੰਮ ਹੁਮਾ ਕੇ ਤੁਸੀਂ ਪਹੁੰਚਣਾ ਔਰ ਪੂਰੇ ਜ਼ਿਲ੍ਹੇ ਨੂੰ, ਪ੍ਰਧਾਨ ਜੀ ਨੇ ਕਿਹਾ ਪੂਰੇ ਜ਼ਿਲ੍ਹੇ ਨੂੰ ਚੁੱਲ੍ਹੇ ਨੇਂਦਾ। ਆਹ ਸਟੇਜ ਹੈ ਜੀ, ਇੱਥੇ 10 ਵਜੇ ਤੋਂ ਪ੍ਰੋਗਰਾਮ ਸ਼ੁਰੂ ਹੋ ਜਾਣਾ, 11 ਵਜੇ ਤੋਂ ਪ੍ਰੋਗਰਾਮ ਸ਼ੁਰੂ ਹੋ ਜਾਣਾ ਔਰ 1 ਵਜੇ ਯਾਸਿਰ ਹੁਸੈਨ ਦੀ ਸਟੇਜ ਲੱਗਣੀ ਹੈ ਤੇ 8-9 ਵਜੇ ਤੱਕ ਜਿਹੜਾ ਪ੍ਰੋਗਰਾਮ ਚੱਲੇਗਾ ਜੀ, ਕਵਾਲੀਆਂ ਦਾ ਪ੍ਰੋਗਰਾਮ ਵੀ ਚੱਲੇਗਾ ਔਰ ਸਵੇਰ ਤੋਂ ਹੀ ਚਾਹ ਪਕੌੜੇ ਦਾ ਲੰਗਰ ਸ਼ੁਰੂ ਹੋ ਜਾਣਾ। ਉਸ ਤੋਂ ਬਾਅਦ ਲੰਗਰ ਜਿਹੜਾ ਆ ਉਹ ਵੀ ਵਰਤਾਇਆ ਜਾਵੇਗਾ। ਤੁਸੀਂ ਇੱਥੇ ਪਹੁੰਚਣਾ, ਹੁੰਮ ਹੁਮਾ ਕੇ ਪਹੁੰਚਣਾ ਔਰ ਬਾਬਿਆਂ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਨਾ ਤੇ ਸੇਵਾਦਾਰਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਦਿਲੋਂ ਤਨ ਮਨ ਧਨੋਂ ਸੇਵਾ ਕਰ ਰਹੇ ਆ। ਬਣੇ ਰਹਿਣਾ pb32 Nawanshahr ਨਾਲ, ਬਣੇ ਰਹਿਣਾ pb32 Nawanshahr ਨਾਲ। ਛੋਟੀ dinesh suri, ਕੈਮਰਾ ਪਰਸਨ ਨੂੰ ਇਜਾਜ਼ਤ, ਬਹੁਤ ਜਲਦ ਫਿਰ ਤੋਂ ਆਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।